ਹਾਂਜੀ ਦੋਸਤੋ, ਇਹ ਲਾਈਵ ਤਸਵੀਰਾਂ ਓਟੂ ਹੈਡ ਦੀਆਂ। ਬਹੁਤਾ ਜ਼ਿਆਦਾ ਪਾਣੀ ਵੀ ਨਹੀਂ ਕਹਿ ਸਕਦੇ, ਬਹੁਤਾ ਘੱਟ ਵੀ ਨਹੀਂ ਕਹਿ ਸਕਦੇ ਦੋਸਤੋ। ਇਹ ਤੁਹਾਨੂੰ ਅਸੀਂ ਜ਼ੂਮ ਕਰਕੇ ਵੀ ਦਿਖਾ ਦਿੰਨੇ ਆ। ਇੰਨਾ ਕੁ ਪਾਣੀ ਆਇਆ ਹੋਇਆ ਦੋਸਤੋ। ਸਾਰੇ ਹੀ ਕਿਸਾਨ ਵੀਰਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ। ਇਹ ਦੇਖ ਸਕਦੇ ਹੋ ਦੋਸਤੋ, ਲਾਈਵ ਤਸਵੀਰਾਂ ਓਟੂ ਹੈਡ ਦੀਆਂ ਦੋਸਤੋ। ਲੇਕਿਨ ਜਿਹੜਾ ਗੰਦ ਆ ਉਹ ਬਹੁਤ ਜ਼ਿਆਦਾ ਆਇਆ ਹੋਇਆ, ਦੇਖ ਸਕਦੇ ਹੋ। ਸਾਰੀ ਮੰਨ ਕੇ ਚੱਲ ਅੱਗੇ ਰੋਕ ਲਾ ਰੱਖੀ ਹੈ। ਇਹ ਦੇਖ ਸਕਦੇ ਹੋ ਓਟੂ ਹੈਡ ਦੀਆਂ ਲਾਈਵ ਤਸਵੀਰਾਂ ਦੋਸਤੋ। ਇਹ ਸਾਹਮਣੇ ਇਹਨਾਂ ਨੇ ਪੁਲ ਬਣਾਇਆ ਦੋਸਤੋ ਵਿਭਾਗ ਵਾਲਿਆਂ ਨੇ, ਜੋ ਕਿ ਬੰਦ ਕਰ ਰੱਖਿਆ, ਅੱਗੇ ਪਾਣੀ ਨਹੀਂ ਛੱਡਿਆ ਹੋਇਆ, ਥੋੜਾ ਛੱਡਿਆ ਹੋਇਆ। ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੋਸਤੋ। ਕਈ ਅਫਵਾਹਾਂ ਫੈਲਾਈ ਜਾਂਦੇ ਆ, ਲੇਕਿਨ ਇੰਨਾ ਡਰਨ ਵਾਲੀ ਕੋਈ ਗੱਲ ਨਹੀਂ। ਇਹ ਦੇਖ ਸਕਦੇ ਹੋ ਤੁਸੀਂ। ਸਾਰੇ ਹੀ ਕਿਸਾਨ ਵੀਰਾਂ ਨੂੰ ਸੂਚਿਤ ਕੀਤਾ ਜਾਂਦਾ ਦੋਸਤੋ।